ਤਖਤ ਸਾਹਿਬ ਦੇ ਜਿਹੜੇ ਆ ਸਾਹਮਣੇ ਬਿਲਕੁਲ ਆ ਲੋ ਆ, ਕਿੱਦਾਂ ਮੱਥਾ ਟੇਕਦੇ ਮਹਾਰਾਜ ਨੂੰ। ਦੇਖੋ ਤਾਂ ਸਹੀ ਬਈ, ਲੱਗਦਾ ਪੂਰਾ ਅਨੰਦਪੁਰ ਸਾਹਿਬ ਹੀ ਕਿ ਨਹੀਂ? ਹੋਲੇ ਮਹੱਲੇ ਵਾਲਾ ਮਾਹੌਲ ਪੂਰਾ। ਸਾਹਿਬ ਹੁਣ ਆਪ ਹੋਏ ਮੂਹਰੇ, ਕੋਈ ਸਾਹਿਬ ਆਪ ਹੋਏ ਮੂਹਰੇ ਹੁਣ, ਕਹਿੰਦੇ ਤੁਹਾਡੇ ਪਾਸ ਹੀ ਐ ਨੇ। ਸੰਗਤਾਂ ਦੇ ਵਿਚਕਾਰ ਜਿਹੜੇ ਆ ਬਾਬਾ ਅਵਤਾਰ ਸਿੰਘ ਜੀ ਤੇ ਬਾਬਾ ਜੋਗਾ ਸਿੰਘ ਜੀ ਜਿਹੜੇ ਆ ਬਿਰਾਜਮਾਨ ਨੇ ਘੋੜਿਆਂ ਤੇ। ਓਏ ਹੋਏ ਹੋਏ ਹੋਏ, ਅਕਾਲ। ਅੱਜ ਵੀ ਮਹੱਲਾ ਸਿੰਘਾਂ ਦਾ, ਮਹੱਲਾ ਦੇ ਮਹੱਲੇ ਦੀ ਤਿਆਰੀ ਕਰੀ ਜਾਂਦੇ ਆ ਸਿੰਘ ਅੱਜ। ਵਾਹ ਜੀ ਵਾਹ, ਅੱਜ ਮਹੱਲਾ ਤੇ ਸਾਰੀਆਂ ਨਿਹੰਗ ਜਥੇਬੰਦੀਆਂ ਜਿਹੜੀਆਂ ਉਹ ਇਕੱਠੀਆਂ ਹੋ ਰਹੀਆਂ ਨੇ ਤੇ ਇਕੱਠੀਆਂ ਹੋ ਕੇ ਇੱਥੇ ਨਿਸ਼ਾਨਾ ਨਗਾਰਿਆਂ ਦੇ ਨਾਲ ਜਿਹੜਾ ਹੈ ਉਹ ਇੱਥੋਂ ਮਹੱਲਾ ਕੱਢਣਗੇ। ਬਈ ਆਹ ਦੇਖਿਓ, ਨਿਸ਼ਾਨਾਂ ਦੇ ਨਾਲ ਨਿਹੰਗ ਸਿੰਘ ਫੌਜਾਂ ਜਾਂ ਤਖਤ ਸਾਹਿਬ ਵੱਲੋਂ ਵੱਧਦੀਆਂ ਨਾ, ਕਿਆ ਨਜ਼ਾਰਾ ਯਾਰ, ਚੜ੍ਹਦੀ ਕਲਾ ਬਈ ਪੂਰੀ, ਕਿੱਡਾ ਸੋਹਣਾ ਲੱਗੀ ਜਾਂਦਾ ਆਹ ਵਿਊ। ਲਓ ਬਈ ਘੋੜੇ ਆ ਗਏ, ਸਵਾਰੀਆਂ ਆ ਗਈਆਂ ਮਹਾਰਾਜ ਦੀਆਂ। ਵਾਹ ਜੀ ਵਾਹ, ਚੜ੍ਹਦੀ ਕਲਾ। ਤਖਤ ਸਾਹਿਬ ਦੇ ਜਿਹੜੇ ਆ ਸਾਹਮਣੇ ਬਿਲਕੁਲ ਆ ਲਓ ਆ, ਕਿੱਦਾਂ ਮੱਥਾ ਟੇਕਦੇ ਮਹਾਰਾਜ ਨੂੰ। ਲਓ ਵੀ ਦਲ ਪੰਥ ਜਿਹੜੇ ਆ ਵੱਧ ਵੱਧ ਕੇ ਬਈ ਚਾਲੇ ਪਾ ਕੇ ਤਖਤ ਸਾਹਿਬ ਵੱਲ ਨੂੰ ਆ ਗਏ ਆਪਣੇ ਆਪਣੇ ਪੜਾਵਾਂ ਤੋਂ, ਆਪਣੇ ਆਪਣੇ ਨਿਸ਼ਾਨਾਂ ਦੇ ਨਾਲ। ਲਓ ਕਰੋ ਦਰਸ਼ਨ। ਵਾਹ ਜੀ ਵਾਹ, ਕਿਆ ਕਮਾਲ ਦਾ ਵਰਤਾਰਾ, ਚੜ੍ਹਦੀ ਕਲਾ ਮਹਾਰਾਜ। ਸ੍ਰੀ ਅਕਾਲ। ਬਾਬਾ ਅਵਤਾਰ ਸਿੰਘ ਜੀ ਬਿਧੀ ਚੰਦੀਏ ਸੁਰ ਸਿੰਘ ਵਾਲੇ, ਵਾਹ ਜੀ ਵਾਹ। ਨਾਲੇ ਬਾਬਾ ਜੋਗਾ ਸਿੰਘ ਜੀ।
ਚਲੋ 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 ਬਾਬੂ ਚਲੋ।
ਆ ਫੋਟੋ ਵਾਲਾ ਮਹਿਕਮਾ ਗਾਂਹ ਹੋਈਏ।
ਚੜ੍ਹਦੀ ਕਲਾ। ਵਾਹ ਜੀ ਵਾਹ, ਕਰੋ ਜੀ ਦਰਸ਼ਨ। ਸ੍ਰੀ ਅਕਾਲ।
ਜਾਵੇ ਨਿਹਾਲ ਹੋ ਜਾਵੇ, ਝੂਲਦੇ ਨਿਸ਼ਾਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਜਬ ਲਗ ਖਾਲਸਾ ਰਹਿ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਜਬ ਇਹ ਗੈ ਵਿਪੁਰਨ ਕੀ ਰੀਤ, ਮੈਂ ਨ ਕਰੋ ਇਨਕੀ ਮਰਜ਼ੀ। ਖਾਲਸਾ ਖਾਲਸਾ ਕਾਲ ਪੁਰਖ ਕੀ ਮਾਲ, ਪ੍ਰਗਟੋ ਖਾਲਸਾ ਪ੍ਰਮਾਤਮ ਕੀ ਮਾਲ। ਜੋ ਤੇ ਇਨਹੀ ਕੇ ਪ੍ਰਸਾਦ, ਇਨਹੀ ਕੇ ਪ੍ਰਸਾਦ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਤਰੀਕ 3 ਤੇ ਹਜੂਰ ਸਾਹਿਬ ਖੜੇ ਆ। ਅੱਜ ਮਹੱਲਾ ਸਿੰਘਾਂ ਦਾ, ਨਿਹੰਗ ਸਿੰਘਾਂ ਦਾ ਅੱਜ ਮਹੱਲਾ। ਕੱਲ ਜਿਹੜਾ ਹੈ ਦੱਖਣੀ ਸਿੰਘਾਂ ਨੇ ਹੱਲਾ ਖੇਡਿਆ ਸੀਗਾ, ਹੱਲਾ ਕੱਢਿਆ ਸੀਗਾ, ਤੇ ਅੱਜ ਜਿਹੜਾ ਮਹੱਲਾ ਕੱਢਿਆ ਜਾਣਾ ਨਿਹੰਗ ਜਥੇਬੰਦੀ ਵੱਲੋਂ, ਸਾਰੇ ਦਲ ਪੰਥ ਵੱਲੋਂ। ਬਾਬਾ ਬਿਧੀ ਚੰਦ ਜੀ ਹੈ, ਬਾਬਾ ਤਰਨਾ ਦਲ ਵਾਲੇ ਹੈ, ਬਾਬਾ ਬਕਾਲੇ ਵਾਲੇ ਆ, ਤੇ ਹੋਰ ਕਿੰਨੇ ਨੇ ਹਨਾ, ਰਕਬੇ ਵਾਲੇ ਆ, ਤੇ ਸਾਰੇ ਦਲ ਪੰਥ ਜਿਹੜੇ ਰਲ ਮਿਲ ਕੇ ਅੱਜ ਜਿਹੜਾ ਹੈ ਮਹੱਲਾ ਕੱਢਣਗੇ। ਤੇ ਹਜੂਰ ਸਾਹਿਬ ਪੂਰੇ ਰੌਣਕਾਂ ਲੱਗੀਆਂ ਪਈਆਂ ਮਹਾਰਾਜ ਦੇ ਹਜ਼ੂਰੀ ਦੇ ਵਿੱਚ, ਮਹਾਰਾਜ ਦੇ ਚਰਨਾਂ ਦੇ ਵਿੱਚ ਜਿਹੜਾ ਹੈ ਨਿਹੰਗ ਸਿੰਘ ਫੌਜਾਂ ਪੁੱਜੀਆਂ ਹੋਈਆਂ ਨੇ। ਤੇ ਖੁਦ ਵੀ ਦਰਸ਼ਨ ਕਰਦੇ ਆ, ਤੁਹਾਨੂੰ ਵੀ ਕਰਾਉਂਦੇ ਆ। ਤੇ ਚੈਨਲ ਨੂੰ ਲਾਈਕ ਕਰ ਦਿਓ, ਆ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਜੋ ਕਰੀਏ ਦਰਸ਼ਨ। ਅੰਦਰ ਜਿਹੜਾ ਹੈ ਚੰਡੀ ਦੀ ਵਾਰ ਦਾ ਪਾਠ ਚੱਲੀ ਜਾਂਦਾ ਤੇ ਨਿਸ਼ਾਨ ਜਿਹੜੇ ਆ ਅੰਦਰ ਨੇ, ਨਗਾਰਚੀ ਜਿਹੜੇ ਨੇ ਉਹ ਪਰਕਰਮਾ ਤੋਂ ਬਾਹਰ ਨੇ। ਵਾਹ ਜੀ ਵਾਹ, ਦੇਖੋ ਤਾਂ ਸਹੀ ਤੁਸੀਂ ਅੱਜ ਕਿਵੇਂ ਨੀਲਾ ਹੀ ਹੋਇਆ ਪਿਆ ਅੱਜ ਸਾਰਾ ਮਹਾਰਾਜ ਦੀ ਹਜ਼ੂਰੀ 'ਚ। ਜੀਤ ਕਰੋ। ਇਹ ਲੋ ਬਈ, ਨਗਾਰੇ ਤਾਊਸ ਵੱਜ ਗਏ, ਹੁਣ ਬਾਹਰ ਆਣਗੇ ਦਲ ਪੰਥ ਸਾਰੇ। ਦਰਬਾਰ ਸਾਹਿਬ ਤੋਂ ਬਾਹਰ ਦਾ ਨਜ਼ਾਰਾ ਦੇਖੀਏ ਤਾਂ ਇਹੋ ਜਿਹਾ ਏ। ਨਿਹੰਗ ਸਿੰਘ ਫੌਜਾਂ ਤਿਆਰ ਬਰ ਤਿਆਰ ਹੈ ਬਈ ਮਹੱਲਾ ਕੱਢਣ ਦੇ ਲਈ, ਠੀਕ ਹੈ ਨਾ। ਘੋੜਿਆਂ ਉੱਪਰ ਕਿਤੇ ਨਗਾਰੇ ਹੈ, ਕਿਤੇ ਨਿਸ਼ਾਨਚੀ ਨੇ, ਕਿਤੇ ਹਾਥੀ, ਸਭ ਕੁਝ ਹੈ ਯਾਰ। ਦੇਖੋ ਤਾਂ ਸਹੀ ਤੁਸੀਂ। ਵਾਹ ਜੀ ਵਾਹ। ਆਹ ਲਓ, ਆ ਕਿੱਡਾ ਸੋਹਣਾ ਲੱਗੀ ਜਾਂਦਾ ਭੁਜੰਗੀ ਯਾਰ ਨਗਾਰਿਆਂ ਦੇ ਨਾਲ।
ਬਾਬਾ ਵੀਰ ਸਿੰਘ ਜੀ ਵਾਲੇ। ਵਾਹ, ਕਿਆ ਕਮਾਲ ਹੈ ਯਾਰ। ਫਤਿਹ ਅੱਜ ਕੰਮ, ਫੌਜਾਂ ਤਿਆਰ ਬਰ ਤਿਆਰ ਜੀ। ਵਾਹ ਵਾਹ, ਸਤਿ ਸ਼੍ਰੀ ਅਕਾਲ। ਦੇਖੋ ਬਈ ਵਰਤਾਰਾ ਫਿਰ ਅੱਜ ਸਾਰਾ ਜਿਹੜਾ ਪੰਥ ਖਾਲਸਾ, ਦਲ ਪੰਥ ਸਾਰੇ ਇਕੱਠੇ ਐ, ਇਕੱਠੇ ਹੋ ਕੇ ਮਹੱਲਾ ਖੇਡਣਗੇ ਅੱਜ ਸਾਰੇ। ਓਏ ਹੋਏ ਹੋਏ ਹੋਏ, ਅਕਾਲ। ਇੱਕ ਇੱਕ ਕਰਕੇ ਸਾਰੇ ਦਲ ਪੰਥ ਆਪਣੇ ਆਪਣੇ ਨਿਸ਼ਾਨਾ ਨਗਾਰਿਆਂ ਦੇ ਨਾਲ ਬਾਹਰ ਵੱਲ ਜਾਂਦੇ। ਅਕਾਲ, ਸਤਿ ਸ਼੍ਰੀ ਅਕਾਲ। ਸਾਰੇ ਘੋੜੇ ਲੈ ਲੈ ਕੇ ਹੁਣ ਆਪਣੇ ਚੱਲੇ ਆ ਜਿੱਧਰ ਮਹੱਲਾ ਕੱਢਣਾ ਉਧਰ ਨੂੰ। ਆ ਲਓ, ਕਰੋ ਵੀ ਦਰਸ਼ਨ। ਆ ਜਾਂਦੇ ਆ ਆਪਣੇ ਵਾਲੇ। ਇੱਧਰ ਬਾਈ ਜਗਦੀਪ ਸਿੰਘ ਹੋਣੀ, ਬਾਬਾ ਜੀ ਹੋਣੀ ਤੇ ਇੱਧਰ ਨਿਸ਼ਾਨ ਬਾਈ ਹੋਣੀ। ਇਹ ਦੋ ਜਿਹੜੇ ਆ ਜੋੜੀ ਫਿਰਦੇ ਆ ਜੋੜੀ। ਇਹ ਇੱਕ ਇੱਧਰ ਹੈ, ਬਲਰ ਹੋ ਗਿਆ। ਆਹ ਦੇਖੋ ਬਈ ਕਿਆ ਵਰਤਾਰੇ ਆ ਯਾਰ, ਕਿੱਡੇ ਸੋਹਣੇ ਲੱਗੀ। ਆਹ ਦਰਬਾਰ ਸਾਹਿਬ ਦੇ ਬਿਲਕੁਲ ਬੈਕ ਸਾਈਡ ਤੇ ਜਿਹੜੀ ਸੜਕ ਜਾਂਦੀ ਆ ਉੱਧਰ ਚੱਲੇ, ਜਿੱਧਰ ਬਾਗ ਹੈ ਉੱਧਰ ਦੇ ਪਾਸੇ ਚੱਲੇ ਆ। ਹੁਣ ਇੱਧਰ ਦੇਖਦੇ ਆ ਜਾ ਕੇ ਕਿੱਥੇ ਖੇਡਦੇ ਆ ਮਹੱਲਾ ਸਿੰਘ।
ਬਾਈ ਆਹ ਵਰਤਾਰੇ ਦੇਖਣ ਸੱਚੀ ਉਹ ਨਜ਼ਾਰਾ ਬੜਾ ਆਉਂਦਾ। ਇਹੀ ਆਪਾਂ ਉੱਥੇ ਅਨੰਦਪੁਰ ਸਾਹਿਬ ਹੋਲੇ ਮਹੱਲੇ ਦੇਖੀ ਦੇ ਤੇ ਇਹੀ ਦੁਸ਼ਹਿਰੇ ਦੇ ਉੱਤੇ ਲੈ ਤਾਂ ਨੱਚਦੇ ਐ। ਕਹਿੰਦੇ ਇਹਨਾਂ ਨੂੰ ਵੀ ਮਸਤੀ ਚੜ ਜਾਂਦੀ ਐ ਇਹਨਾਂ ਦਿਨਾਂ ਚ ਨਾ ਆ ਕੇ। ਲੈ ਤਾਂ ਉਹ ਆ ਜਾਓ ਚਲੀਏ। ਹਰਮੀਤ ਸਿੰਘ ਜੀ, ਹਰਮੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲਿਏ ਜੀ, ਚਲਿਏ ਜੀ, ਚਲਿਏ ਜੀ। ਔਰ ਮਹਾਰਾਜ ਚੜ੍ਹਦੀ ਕਲਾ।
ਚੜ੍ਹਦੀ ਕਲਾ। ਇਹ ਬਈ ਸਾਡਾ ਯੋਧਾ। ਹੋਰ ਸੁਣਾ, ਠੀਕ ਠਾਕ ਹੈ? ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕਿੱਧਰ ਦੀ ਫੌਜਾਂ ਅੱਜ?
ਅਰੇ ਤਿਆਰ ਪਰ ਤਿਆਰ ਨੇ, ਵਲੌਗ
ਆ ਤਿਆਰ ਬਰ ਤਿਆਰ ਨੇ। ਖਾਲਸਾ ਤਿਆਰ ਬਰ ਤਿਆਰ ਹੀ ਹੁੰਦਾ ਹਮੇਸ਼ਾ। ਤੇ ਲਓ ਬਈ ਚੜ੍ਹਦੀ ਕਲਾ ਫੌਜਾਂ, ਵਾਹ ਜੀ ਵਾਹ। ਦੇਖੋ ਤਾਂ ਸਹੀ ਬਈ, ਲੱਗਦਾ ਪੂਰਾ ਅਨੰਦਪੁਰ ਸਾਹਿਬ ਹੀ ਕਿ ਨਹੀਂ, ਹੋਲੇ ਮਹੱਲੇ ਵਾਲਾ ਮਾਹੌਲ ਪੂਰਾ। ਆਹ ਬਈ ਉਹ ਘੋੜਾ ਜਿਹਦੇ ਪਰ ਲਾਹੌਰ ਵਾਲੀ ਕਾਠੀ ਪਾਈ ਵੀ, ਕੱਲ ਵਾਲੀ ਵੀਡੀਓ 'ਚ ਵੀ ਦਿਖਾਇਆ ਸੀ। ਆਹ ਸਾਹਮਣੇ ਜਿਹੜੇ ਆ ਨਗਾਰੇ ਨਿਸ਼ਾਨ, ਤੇ ਨਗਾਰੇ ਨਿਸ਼ਾਨਾਂ ਦੇ ਪਿੱਛੇ ਸੰਗਤ, ਤੇ ਸੰਗਤਾਂ ਦੇ ਵਿਚਕਾਰ ਜਿਹੜੇ ਆ ਬਾਬਾ ਅਵਤਾਰ ਸਿੰਘ ਜੀ ਤੇ ਬਾਬਾ ਜੋਗਾ ਸਿੰਘ ਜੀ ਜਿਹੜੇ ਆ ਬਿਰਾਜਮਾਨ ਨੇ ਘੋੜਿਆਂ ਤੇ। ਵਾਹ, ਕਿਆ ਚੜ੍ਹਦੀ ਕਲਾ ਯਾਰ। ਦੇਖੋ ਤਾਂ ਸਹੀ ਬਾਈ ਤੁਸੀਂ, ਇਹ ਦਲ ਪੰਥ ਥੋੜਾ ਹੀ ਨਹੀਂ ਹੈਗਾ, ਮਹੱਲਾ ਮਾੜਾ ਮੋਟਾ ਨਹੀਂ ਹੈ। ਮਹਾਂਪੁਰਖ ਬਿਰਾਜਮਾਨ ਨੇ ਹੋਰ। ਲਓ ਕਰੋ ਦਰਸ਼ਨ, ਚੜ੍ਹਦੀ ਕਲਾ। ਗੁਲਾਬ ਦੇ ਫੁੱਲਾਂ ਦੇ ਨਾਲ ਦਲ ਪੰਥ ਦਾ ਸਵਾਗਤ ਕੀਤਾ ਸੰਗਤਾਂ ਨੇ।
ਨਹੀਂ ਨਹੀਂ, ਉਹਨੂੰ ਅੱਗੇ ਤੇ ਨਾ।
ਮਹੱਲਾ ਦੇਖਣ ਦੇ ਲਈ ਜਿਹੜੀ ਆ ਲੋਕਲ ਸੰਗਤ ਦੇਖੋ ਬਈ ਤੁਸੀਂ, ਆਹ ਮਹੱਲਾ ਗਰਾਊਂਡ 'ਚ ਪੁੱਜ ਗਈਆਂ ਸਾਰੀਆਂ ਜਿਹੜੀਆਂ ਜਥੇਬੰਦੀਆਂ, ਸਾਰੇ ਘੋੜੇ ਲੈ ਕੇ, ਸਾਰੇ ਦਲ ਪੰਥ। ਵਾਹ। ਤੇ ਉਧਰ ਦੀ ਸੜਕ ਵਾਲੇ ਪਾਸੇ ਨੂੰ ਦੇਖੋ, ਹਾਂ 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 ਹਾਂ। ਤੇ ਉਧਰ ਜੇ ਜ਼ੂਮ ਕਰਕੇ ਦੇਖਾਂ ਤਾਂ ਭਰੀ ਪਈ ਆ ਸੜਕ ਪਈ, ਦੇਖੋ ਤਾਂ ਸਹੀ। ਇਹ ਦੋ ਤੇ ਕਰੀਏ, ਇਹ ਸਾਰੇ ਲੋਕਲ ਹੈ, ਉਹ 'ਚ ਸਿੱਖ ਵੀ ਹੈਗੇ, ਮੁਸਲਿਮ ਸਾਰੇ ਹੀ ਹੈ ਬਈ, ਸਾਰੇ ਆਏ ਅੱਜ ਸਿੰਘਾਂ ਦਾ ਮਹੱਲਾ ਦੇਖਣ ਦੇ ਲਈ। ਦੇਖੋ ਫਿਰ ਚੜ੍ਹਦੀ ਕਲਾ ਪੂਰੀ, ਸੜਕਾਂ ਭਰੀਆਂ ਪਈਆਂ ਪੂਰੇ ਜਿੰਨੇ ਆਹ ਉੱਪਰ ਤੇ ਪੁਲ ਪਲ ਜੇ ਆ। ਤੇ ਇੱਧਰ ਸਿੰਘ ਖੇਡਣਗੇ ਮਹੱਲਾ। ਹੁਣ ਆ ਗਏ ਆ ਬਈ ਆਪਾਂ ਮਹੱਲਾ ਗਰਾਊਂਡ ਦੇ ਵਿੱਚ। ਦੇਖੀਏ ਜੇ ਆਲੇ ਦੁਆਲੇ ਨਜ਼ਰ ਮਾਰ ਕੇ ਤਾਂ ਆ ਲਓ ਬਈ ਸੰਗਤਾਂ ਹੀ ਸੰਗਤਾਂ।
ਕਿਆ ਨਜ਼ਾਰੇ ਆ ਯਾਰ, ਵਾਹ! ਵੱਖ ਰਹੋ ਬਈ, ਵੱਖ ਰਹੋ। ਲਓ ਵੀ ਦੇਖੋ, ਮਹੱਲਾ ਨਿਕਲ ਰਿਹਾ ਹੁਣ ਬਸ ਮਹੱਲਾ। ਸੰਗਤਾਂ ਦਾ ਇਕੱਠ ਦੇਖੋ ਤੁਸੀਂ। ਆ ਵੱਜ ਕੇ ਜਿਹੜੇ ਤਾਊਸ, ਓਏ ਹੋਏ। ਉਹ ਪਰ ਰੋਡ ਪਰ ਦੇਖੀਏ ਜੇ ਦੋ ਤੇ ਕਰੀਏ ਨਾ ਤਾਂ ਉਹ ਦੇਖੋ ਸੜਕਾਂ ਵੀ ਭਰੀਆਂ ਪਈਆਂ। ਲਓ ਬਈ, ਲੈ ਬਈ ਅਕਾਲ ਆ ਲੈ ਕੇ ਆਏ ਆ ਜੋੜੀ ਤੇ ਪੱਟ ਕੇ। ਲਓ ਬਈ, ਵਾਹ ਜੀ। ਸੱਚੀ ਦੱਸਾਂ ਬਾਈ ਤਾਂ ਆ ਲਓ ਰੌਂਗਟੇ ਖੜੇ ਹੁੰਦੇ ਆ ਯਾਰ ਦੇਖ ਕੇ ਇੱਕ ਵਾਰ ਤਾਂ। ਵਾਹ, ਕਮਾਲ ਆ ਯਾਰ, ਵਾਹ, ਚੜ੍ਹਦੀ ਕਲਾ।
ਕਿਤੇ ਤਿੰਨਾਂ ਘੋੜਿਆਂ ਤੇ, ਕਿਤੇ ਦੋ ਘੋੜਿਆਂ ਤੇ। ਵਾਹ, ਕਮਾਲ ਦੇ ਜੌਹਰ ਦਿਖਾਏ ਯਾਰ ਅੱਜ ਯੋਧਿਆਂ ਨੇ। ਖੜ ਕੇ ਦੇਖਦਾ ਸਾਰਾ ਮਹਾਰਾਸ਼ਟਰ।
ਹੁਣ ਬਾਬੇ ਨਾਮ ਦੇਣਗੇ ਸਾਰਿਆਂ ਨੂੰ ਜਾ।
ਹੁਣ ਬਈ ਜਿਹੜੇ ਜਿਹੜੇ ਘੋੜੇ ਸਿੰਘਾਂ ਨੇ ਘੋੜੇ ਭਜਾਏ ਆ, ਸਾਰਿਆਂ ਨੂੰ ਜਿਹੜੇ ਆ ਬਾਬਿਆਂ ਜੀ ਵੱਲੋਂ ਇਨਾਮ ਦਿੱਤਾ ਜਾਣਾ। ਹਾਂਜੀ ਮਹਾਰਾਜ, ਚੜ੍ਹਦੀ ਕਲਾ ਹੋ ਗਈ ਮਹਾਰਾਜ ਪੂਰੀ।
ਚੜ੍ਹਦੀ ਕਲਾ ਮਹਾਰਾਜ, ਪੂਰੀ ਕਿਰਪਾ ਹੀ ਮਹਾਰਾਜ ਦੀ।
ਹੋਰ ਜੀ ਹੋਰ। ਤੇ ਨਿਸ਼ਾਨ ਸਿੰਘ ਨੇ ਬਈ ਦੋ ਘੋੜਿਆਂ ਤੇ ਜ਼ੋਰ ਦਿਖਾਏ ਆ ਆਪਣੇ। ਤੇ ਇੱਥੇ ਹੁਣ ਜਿਹੜਾ ਬਾਬਾ ਜੀ ਹੋਰਾਂ ਵੱਲੋਂ ਹਰ ਇੱਕ ਸਿੰਘ ਨੂੰ ਜਿਹੜਾ ਹੈ ਉਹ ਇਨਾਮ ਦਿੱਤਾ ਜਾਣਾ ਹੈ ਖੁਸ਼ੀਆਂ ਦੇ ਵਿੱਚ। ਮਹਾਰਾਜ ਤੁਸੀਂ ਤਾਂ ਅੱਜ ਮੈਂ ਕਹਿੰਦਾ ਚੜ੍ਹਦੀ ਕਲਾ ਕਰਵਾਤੀ ਪੂਰੀ।
ਚੜ੍ਹਦੀ ਕਲਾ ਮਹਾਰਾਜ। ਹਾਂਜੀ ਮਹਾਰਾਜ, ਬਹੁਤ ਵਧੀਆ ਮਹੱਲਾ, ਬਹੁਤ ਵਧੀਆ ਰਿਹਾ ਮਹਾਰਾਜ ਦਾ।
ਕਿੱਦਾਂ ਰਿਹਾ ਮਹੱਲਾ? ਚੜ੍ਹਦੀ ਕਲਾ ਹੈਂ।
ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੀ ਯਾਤਰਾ ਤੇ ਆਏ ਘੋੜੇ, ਮਹੱਲਾ ਕੱਢ ਕੇ ਹੁਣ ਸਮਾਪਤੀ ਹੋਈ ਆ।
ਤੇ ਬਾਈ ਨਿਸ਼ਾਨ ਸਿੰਘ ਜਿਹੜਾ ਅੱਜ ਐਂਡ ਕਰਾ ਛੱਡਿਆ ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਰਿਹਾ ਮਹੱਲਾ?
ਬਹੁਤ ਵਧੀਆ ਮਹਾਰਾਜ, ਚੜ੍ਹਦੀ ਕਲਾ ਨਾਲ ਸਭ ਕਿਰਪਾ ਰਹੀ ਮਹਾਰਾਜ ਦੀ।
ਦੋ ਘੋੜਿਆਂ ਦੇ ਉੱਤੇ ਅੱਜ ਹੈ ਖੜੇ ਹੋ ਕੇ, ਤੇ ਬਾਕੀ ਚੜ੍ਹਦੀ ਕਲਾ ਰਹੀ। ਮੈਂ ਕਹਿੰਦਾ ਵੀ ਇਹ ਪੂਰੇ ਆਨੰਦ ਨਾਲ ਘੋੜੇ ਭੱਜੇ ਆ ਨਾਲੇ ਪੂਰੇ, ਤੇ ਘੋੜੇ ਵੀ ਅੱਜ ਪੂਰੇ ਜ਼ੋਰ 'ਚ ਸੀਗੇ
ਹਾਂਜੀ, ਪੂਰੇ ਐਨ ਆਨੰਦ ਨਾਲ ਘੋੜੇ ਭੱਜੇ ਆ। ਹਾਂਜੀ। ਹਾਂਜੀ, ਘੋੜੇ ਫਿਰ ਤੁਹਾਨੂੰ ਪਤਾ ਜਦੋਂ ਮਹੱਲੇ ਆਉਣ ਫਿਰ ਆਂਦੇ ਹਨ ਛੱਡੋ।
ਹੈਂ। ਇਹ ਤਾਂ ਫਿਰ ਭਾਲਦੇ ਹੁੰਦੇ ਵੀ ਮਹੱਲਾ ਆਵੇ ਕਦੋਂ ਹੈ।
ਹਾਂਜੀ।
ਤੇ ਮੈਂ ਇੰਨੀ ਦੂਰੋਂ ਆਏ ਸੀ ਤੇ ਚਲੋ ਬਾਕੀ ਚੜ੍ਹਦੀ ਕਲਾ ਮਹਾਰਾਜ। ਆ ਇਹਨਾਂ ਦੇ ਘੋੜੇ ਆ ਬਈ ਨਿਸ਼ਾਨ ਸਿੰਘ ਜੀ ਦੇ।
ਉਹ ਤਾਂ ਪੂਰਾ ਪ੍ਰੋਫੈਸ਼ਨਲ ਬਣਿਆ ਤੇ ਹਲੋ।
ਆ ਬਈ ਵਾਹ ਆ ਬਈ, ਆਹ ਘੋੜੇ ਦਾ ਨਾਮ ਕੀ ਹੈ?
ਮੈਂ ਪੀਣਾ ਨੀ ਘੁੱਟ।
ਇਹਨੂੰ ਬਸ਼ੇਰਾ ਹੀ ਕਹਿੰਦੇ ਆਪਾਂ।
ਤੇ
ਇਹਦਾ ਨਾਂ ਗੋਲੂ।
ਉਹ ਕਿਹੜਾ ਕਿਹੜਾ ਤੁਸੀਂ
ਬਸ਼ੇਰਾ ਤਾਂ ਆ ਨਹੀਂ ਕਿਹੜਾ ਪਿੱਛੇ
ਨਹੀਂ, ਵਛੇਰਾ ਉਹ ਪਰਲਾ ਜੀ ਪਿੱਛੇ ਬੱਚੇ ਵਾਲਾ।
ਜਿਹਦੇ ਤੇ ਮੈਂ ਆ।
ਹਾਂ, ਨਹੀਂ ਨਹੀਂ, ਤੁਸੀਂ ਇੱਥੇ ਆਏ ਜੇ ਆ ਲੰਮੀ ਧੋਣ ਵਾਲੇ ਤੇ ਜਿਹੜਾ ਉਹ ਪਰੇ ਫੜਿਆ।
ਉਹ ਕਿਹੜਾ ਮੁਰਦਰ ਕਿੱਥੇ ਉਹ ਜਿਹੜਾ ਇਹ ਪਰ ਤੁਸੀਂ ਪਹਿਲਾਂ ਬਹਿੰਦੇ ਹੁੰਦੇ ਸੀ ਮੁੰਦਰ?
ਮੁੰਦਰ ਘੋੜਾ ਉਹ ਸਾਈਡ ਤੇ, ਉਹ ਮੁੰਦਰ ਪਰੇ ਆ ਸੁਨਹਿਰੀ ਕਾਠੀ ਵਾਲਾ।
ਹਾਂ ਅੱਛਾ, ਉਹ ਅੱਛਾ ਠੀਕ ਹੈ, ਸੁਨਹਿਰੀ ਕਾਠੀ ਵਾਲਾ। ਲਿਆ ਮਹਾਰਾਜ।
ਇਕੱਠੇ ਹੀ ਚਲਾਂਗੇ ਵੈਸੇ।
ਲਓ ਵੀ ਮਹਾਰਾਜ, ਕੀ ਹਾਲ ਚਾਲ ਹੈ ਜੀ?
ਚੜ੍ਹਦੀ ਕਲਾ ਬਾਬਾ ਜੀ।
ਠੀਕ ਠਾਕ ਹੈ ਜੀ? ਲਓ ਵੀ ਚੱਲੀਏ ਫਿਰ।
ਹਾਂ, ਚੱਲੀਏ।
ਦੇਖ ਲਿਆ ਮਹੱਲਾ, ਕਿਵੇਂ ਰਿਹਾ?
ਚੜ੍ਹਦੀ ਕਲਾ ਹੋ ਗਈ, ਆਨੰਦ ਮੰਗਲ ਪੂਰਾ।
ਚੜ੍ਹਦੀ ਕਲਾ ਹੋ ਗਈ ਪੂਰੀ। ਹਾਂ ਹਾਲ
ਅਕਾਲ।
ਅਕਾਲ
ਚਲੋ ਵੀ ਚੱਲੀਏ ਹੁਣ। ਕੋਚ ਸਾਹਿਬ ਹੁਣ ਆਪ ਹੋਏ ਮੂਹਰੇ, ਕੋਚ ਸਾਹਿਬ ਆਪ ਹੋਏ ਮੂਹਰੇ ਹੁਣ, ਕਹਿੰਦੇ ਤੁਹਾਡੇ ਪਾਸ ਹੀ ਐ ਨੇ।
ਬਚੋ ਬਚੋ, ਆਪ ਬਚੋ, ਕੈਮਰੇ ਵਾਲਾ ਬਚਾਇਓ।
ਉਹ ਮਾੜਿਆ ਕਰਿਓ ਨਿਸ਼ਾਨ ਵੀਰ, ਫੋਟੋ ਖਿੱਚ ਕੇ ਆਂਦੇ ਕਰ ਦਿੰਦੇ ਆ।
ਓਏ ਆਪੀ ਮੈਨੂੰ ਕਿੱਥੇ?
ਆਵੇ ਆਵੇ ਲਾਗੇ ਮਗਰ ਖਲੋਤੇ ਆ, ਲੈ ਮੈਂ ਕਰਾ ਕੇ ਲਿਆਉਣਾ।
ਚੱਲੀਏ ਚੱਲੀਏ, ਵਾਹ, ਚਲੋ ਚਲੋ ਬੇ ਚਲੋ। ਅਕਾਲ ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਜੀ, ਕਿਵੇਂ ਰਿਹਾ ਮਹੱਲਾ?
ਚੜ੍ਹਦੀ ਕਲਾ, ਹੋਰ ਸੁਣਾਓ? ਆਨੰਦ ਆ ਮੈਂ ਨਾ, ਪੂਰੇ ਨਜ਼ਾਰੇ ਵੱਜੇ ਪਏ।
ਆਨੰਦ ਜੇ, ਵਾਹ।
ਹੋਰ ਚਾਲੇ ਕੱਲ ਆ?
ਚੱਲੇ ਕੱਲ ਦੇਖਦੇ ਹਾਂ, ਹਜੇ ਨਹੀਂ, ਅਜੇ ਬਸ ਇੱਥੇ ਹੀ ਆ ਮਹਾਰਾਜ, ਆਨੰਦ ਜੀ ਆ।
ਅੱਛਾ ਜੀ, ਇੱਥੇ ਹੀ ਜੀ। ਠੀਕ ਹੈ, ਠੀਕ ਹੈ।
ਦੇਖੀਏ, ਚੱਲੀਏ ਬਈ, ਚਲੋ ਬਈ ਚਲੋ।
ਪਿਸਤੌਲ ਤੇ ਕਿੰਨੇ ਬਹਿਣਾ?
ਪਿਸਤੌਲ ਉਹ ਹਾਂ, ਓਏ ਦੇਖੀ ਤੁਸੀਂ ਉਹ ਬੈਠੋ ਆ, ਕਹਿੰਦੇ ਪਿਸਤੌਲ ਤੇ ਬਹਿ ਗਿਆ।
ਇਹਨੇ ਹੱਥ ਫੜਾ ਦੇਣੇ ਨੇ।
ਲੈ ਵਾਹ। ਮਹੱਲੇ ਦੀ ਬਈ ਸਮਾਪਤੀ ਹੈ। ਮਹੱਲੇ ਤੋਂ ਬਾਅਦ ਹੁਣ ਦੁਬਾਰਾ ਜਿਹੜੇ ਸਾਰੇ ਦਲ ਪੰਥ ਜਿੰਨੇ ਘੋੜੇ ਲੈ ਕੇ ਸਿੰਘ, ਸਾਰੀਆਂ ਸੰਗਤਾਂ ਦੁਬਾਰਾ ਤਖਤ ਸਾਹਿਬ ਵੱਲ ਨੂੰ ਚਾਲੇ ਪਾ ਰਹੀਆਂ, ਆਪਣੇ ਆਪਣੇ ਜਿੱਥੇ ਜਿੱਥੇ ਪੜਾਅ ਉੱਧਰ ਨੂੰ ਚਾਲੇ ਪਾ ਰਹੀਆਂ ਨੇ। ਤੇ ਬਈ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਜ਼ਰੂਰ ਕਰਿਓ, ਦੱਸਿਓ ਕਿਵੇਂ ਲੱਗਿਆ ਤੁਹਾਨੂੰ ਮਹੱਲਾ ਹਜ਼ੂਰ ਸਾਹਿਬ ਦਾ, ਤੇ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਬਾਕੀ ਯਾਰ ਇਹ ਚੀਜ਼ਾਂ ਨਾ ਅਨੁਭਵ ਕਰਨੇ ਵਾਲੀਆਂ। ਅਸੀਂ ਪਹਿਲਾਂ ਇਹਨਾਂ ਨੂੰ ਲੈਂਦੇ ਸੀ ਵੀ ਕੋਈ ਹਲਕੇ 'ਚ ਵੀ ਕੀ ਹੈ, ਇਹਦਾ ਕੋਈ ਬੜੀ ਗੱਲ ਨਹੀਂ ਹੈ, ਪਰ ਇੱਥੋਂ ਪਤਾ ਲੱਗਦਾ ਵੀ ਮਹਾਰਾਜ ਦੇ ਵੇਲੇ ਕਿਵੇਂ ਮਹਾਰਾਜ ਜਿਹੜਾ ਮਹੱਲਾ ਖੇਡਦੇ ਹੋਣੇ ਆ। ਸੋਚ ਕੇ ਦੇਖੋ, ਹੁੰਦੀਆਂ ਯਾਰ ਫੌਜਾਂ ਇਕੱਠੀਆਂ ਹੁੰਦੀਆਂ ਹੋਣੀਆਂ ਤਾਂ ਉਹ ਕਿਵੇਂ ਜਿਹੜਾ ਹੈ ਉਹਨਾਂ ਨੂੰ ਲਾਉਂਦੇ ਹੋਣੇ ਆ ਵੀ ਚਲੋ ਬਈ ਘੋੜੇ ਦੌੜ ਕਰੋ ਯਾਰ, ਭਜਾਓ ਘੋੜੇ ਤੁਸੀਂ। ਮਹੱਲਾ ਜਿਹੜਾ ਹੈ ਆਪਣੇ ਪੜਾਅ ਵੱਲ ਨੂੰ ਦੁਬਾਰਾ ਵਾਪਸੀ ਕਰਦਾ ਹੋਇਆ। ਮਹਾਕਾਲ ਜੀ ਘੋੜੇ ਤੇ ਸਵਾਰ ਤੇ ਆਲੇ ਦੁਆਲੇ ਵਾਲੇ ਬਈ ਦੇਖੋ ਸਹੀ ਤੁਸੀਂ, ਆ ਸਾਰੇ ਖੜ ਖੜ ਦੇਖਦੇ ਆ। ਹੈਲੋ, ਕੈਸਾ ਰੇ? ਤੇ ਆ ਸਾਰੇ ਚੜ੍ਹਦੀ ਕਲਾ ਬਈ ਪੂਰੀ। ਹਾਂ, ਨੈਟ ਤੇ ਚਾੜੂਗੇ। ਦਰਬਾਰ ਸਾਹਿਬ ਵੱਲ ਜਾਈ ਜਾਂਦੇ ਆ ਤੇ ਆ ਆਪਣੇ ਦੋ ਬੰਦੇ ਮਿਲੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਇਹ ਆਪਣੇ ਅਨੰਦਪੁਰ ਸਾਹਿਬ ਵਾਲੇ ਆ ਬਾਈ। ਜਾਏ ਦਰਬਾਰ ਸਾਹਿਬ ਜਾਏ, ਕਰਿਆ ਦਰਸ਼ਨ? ਅੱਛਾ, ਮੈਂ ਵੀ ਉਧਰੋਂ ਹੀ ਆਇਆ। ਅੱਛਾ, ਤੇ ਮੈਂ ਉਹ ਪਰਲੇ ਚੌਂਕ ਤੇ ਆ ਗਿਆ, ਹੱਲਾ ਚੌਂਕ ਦੇ ਤੇ। ਹੋਰ ਸੁਣਾਓ, ਕਿੱਦਾਂ ਰਹੀਆਂ ਦੌੜਾਂ? ਇਹ ਬਈ ਅਨੰਦਪੁਰ ਸਾਹਿਬ ਤੋਂ ਆ ਸਿੰਘ, ਤੇ ਇਹ ਬਾਬਿਆਂ ਦੇ ਨਾਲ, ਤਰਨਾ ਦਲ ਵਾਲਿਆਂ ਦੇ ਨਾਲ ਟਰਾਲੇ ਲੈ ਕੇ ਆਏ ਹੈ ਨਾ, ਗੱਡੀਆਂ ਦੀ ਸੇਵਾ ਕਰਦੇ ਪਏ ਆ ਇਹ। ਚੜ੍ਹਦੀ ਕਲਾ ਬਾਬਾ ਜੀ, ਫਿਰ ਚਲੋ ਫਿਰ ਪਾਓ ਚਾਲੇ ਅੱਗੇ। ਠੀਕ ਹੈ, ਚੱਲੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ। ਵੀਡੀਓ ਦੀ ਹੁਣ ਸਮਾਪਤੀ ਕਰਦੇ ਆ ਇੱਥੇ ਹੀ ਬਈ। ਤਖਤ ਸਾਹਿਬ ਦੁਬਾਰਾ ਪੁੱਜ ਗਏ ਆ, ਦੇਖ ਕੇ ਆਪਣਾ ਮਹੱਲਾ, ਖਾਲਸੇ ਦਾ ਮਹੱਲਾ ਦੇਖਿਆ ਅੱਜ ਬਈ, ਚੜ੍ਹਦੀ ਕਲਾ ਪੂਰੀ। ਜੇ ਤੁਹਾਨੂੰ ਵੀ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਆਪਣੇ ਮਿੱਤਰਾਂ ਸੱਜਣਾਂ ਤੱਕ ਜ਼ਰੂਰ ਸਾਂਝੀ ਕਰ ਦਿਓ। ਤੇ ਕੋਸ਼ਿਸ਼ ਕਰਾਂਗੇ ਤੁਹਾਨੂੰ ਜਿੰਨੇ ਕਿੱਥੇ ਦਰਸ਼ਨ ਦਿਦਾਰੇ ਕਰਵਾ ਸਕਦੇ ਹੋ ਜ਼ਰੂਰ ਕਰਵਾਈਏ। ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।